ਗੱਡੀਆਂ ਚੋਰੀ ਕਰਕੇ Canada ਵਿੱਚੋਂ ਬਾਹਰ ਭੇਜਣ ਵਾਲਾ ਵੱਡਾ ਚੋਰਾਂ ਦਾ ਗਰੋਹ ਫੜਿਆ ਗਿਆ ਹੈ। Canada ਦੇ ਸੂਬੇ ਓਨਟੇਰੀਓ ਦੀ ਪ੍ਰੋਵਿੰਸ਼ੀਅਲ ਪੁਲਿਸ ਤੇ Canada ਬਾਰਡਰ ਸਰਵਿਸਿਜ਼ ਏਜੰਸੀ ਨੇ ਜਾਣਕਾਰੀ ਦਿੱਤੀ ਹੈ ਕਿ ਉਹਨਾਂ ਨੇ ਇੱਕ ਵੱਡੇ ਗਰੋਹ ਦਾ ਪਰਦਾਫਾਸ਼ ਕੀਤਾ ਜੋ ਮਹਿੰਗੀਆਂ ਗੱਡੀਆਂ ਚੋਰੀ ਕਰਕੇ ਸਮੁੰਦਰੀ ਰਸਤੇ ਕੰਟੇਨਰਾਂ ਵਿੱਚ ਵਿਦੇਸ਼ਾਂ ਨੂੰ ਭੇਜ ਕੇ ਮੋਟੇ ਡਾਲਰ ਕਮਾਉਂਦਾ ਸੀ। ਪੁਲਿਸ ਵੱਲੋਂ ਦਿੱਤੀ ਗਈ ਜਾਣਕਾਰੀ ਮੁਤਾਬਕ ਇੱਕ ਪ੍ਰੋਜੈਕਟ ਚਲਾ ਕੇ ਵੀਹ ਤੋਂ ਵੱਧ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਤੇ ਇੱਕ ਸੌ ਚੌਂਤੀ ਦੋਸ਼ ਲਾਏ ਗਏ ਨੇ। ਇਸ ਗਰੋਹ ਕੋਲੋਂ ਕੁੱਲ ਤਿੰਨ ਸੌ ਛੇ ਚੋਰੀ ਦੀਆਂ ਗੱਡੀਆਂ ਬਰਾਮਦ ਹੋਈਆਂ, ਜਿਨ੍ਹਾਂ ਦੀ ਬਾਜ਼ਾਰੂ ਕੀਮਤ ਪੱਚੀ ਮਿਲੀਅਨ ਡਾਲਰ ਦੱਸੀ ਹੈ ਪੁਲਿਸ ਨੇ। ਪੁਲਿਸ ਦੇ ਦੱਸਣ ਮੁਤਾਬਕ ਇਹ ਗਰੋਹ ਇੱਕ ਤਕੜਾ ਨੈਟਵਰਕ ਚਲਾਉਂਦਾ ਸੀ, ਜਿਨ੍ਹਾਂ ਨੇ Canada ਭਰ ਦੇ ਵਿੱਚ ਕਈ ਬੰਦਰਗਾਹਾਂ ਤੇ ਕੰਟੇਨਰਾਂ ਵਿੱਚ ਬੰਦ ਕਰਕੇ ਮਹਿੰਗੀਆਂ ਲਗਜ਼ਰੀ ਗੱਡੀਆਂ ਨੂੰ ਵਿਦੇਸ਼ਾਂ ਵਿੱਚ ਭੇਜਣ ਦਾ ਕੰਮ ਕੀਤਾ। ਇਹ ਆਮ ਤੌਰ ਤੇ ਮਿਡਲ ਈਸਟ ਤੇ ਪੱਛਮੀ ਅਫਰੀਕਾ ਵਿੱਚ ਗੱਡੀਆਂ ਭੇਜਦੇ ਸਨ ਤੇ ਇਹਨਾਂ ਨੂੰ Canada ਦੀ ਮਾਰਕੀਟ ਨਾਲੋਂ ਦੁੱਗਣੀ ਕੀਮਤ ਤੱਕ ਮਿਲ ਜਾਂਦੀ ਸੀ। ਇੱਕ ਸਾਂਝੀ ਪੱਤਰਕਾਰ ਵਾਰਤਾ ਵਿੱਚ Canada ਬਾਰਡਰ ਸਰਵਿਸਿਜ਼ ਏਜੰਸੀ ਤੇ ਓਨਟਾਰੀਓ ਪ੍ਰੋਵਿੰਸ਼ੀਅਲ ਪੁਲਿਸ ਨੇ ਦੱਸਿਆ ਕਿ ਕੈਨੇਡੀਅਨ ਗੱਡੀਆਂ ਜਿਨ੍ਹਾਂ ਦੀ ਜ਼ਿਆਦਾ ਡਿਮਾਂਡ ਹੁੰਦੀ ਸੀ, ਉਹਨਾਂ ਨੂੰ ਇਹ ਖਾਸ ਤੌਰ ਤੇ ਚੋਰੀ ਕਰਕੇ ਬਾਹਰ ਭੇਜ ਦਿੰਦੇ ਸਨ। ਅਸਲ ਵਿੱਚ ਇਸ ਪ੍ਰੋਜੈਕਟ ਦੀ ਜਾਂਚ ਦੋ ਹਜ਼ਾਰ ਤੇਈ ਵਿੱਚ ਸ਼ੁਰੂ ਹੋਈ, ਜਦੋਂ ਪੁਲਿਸ ਨੂੰ ਚੋਰੀ ਦੀਆਂ ਚਾਰ ਗੱਡੀਆਂ ਬਰਾਮਦ ਹੋਈਆਂ, ਪਰ ਜਦੋਂ ਉਹਨਾਂ ਨੇ ਹੌਲੀ-ਹੌਲੀ ਪਰਤਾਂ ਨੂੰ ਫਰੋਲਿਆ ਤਾਂ ਚੋਰੀ ਦਾ ਵੱਡਾ ਨੈਟਵਰਕ ਸਾਹਮਣੇ ਆਇਆ। ਪੁਲਿਸ ਨੇ ਜਾਂਚ ਦੌਰਾਨ ਨਕਦੀ ਤੇ ਹਥਿਆਰ ਵੀ ਬਰਾਮਦ ਕੀਤੇ। ਗੱਡੀਆਂ ਦੇ ਨਕਲੀ ਕਾਗਜ਼ ਵੀ ਜੋ ਤਿਆਰ ਕੀਤੇ ਗਏ ਸੀ, ਉਹ ਵੀ ਬਰਾਮਦ ਕੀਤੇ। ਸਰਕਾਰੀ ਅੰਕੜਿਆਂ ਮੁਤਾਬਕ ਸਾਲ ਦੋ ਹਜ਼ਾਰ ਤੇਈ ਵਿੱਚ Canada ਅੰਦਰ ਤੀਹ ਹਜ਼ਾਰ ਤੋਂ ਵੱਧ ਗੱਡੀਆਂ ਚੋਰੀ ਹੋਈਆਂ, ਜਿਸ ਕਾਰਨ ਇੰਸ਼ੋਰੈਂਸ ਇੰਡਸਟਰੀ ਨੂੰ ਇੱਕ ਬਿਲੀਅਨ ਡਾਲਰ ਤੋਂ ਵੱਧ ਦਾ ਨੁਕਸਾਨ ਹੋਇਆ। ਤਾਜ਼ਾ ਫੜੇ ਗਏ ਲੋਕਾਂ ਦੇ ਨਾਮ ਜਾਰੀ ਨਹੀਂ ਕੀਤੇ ਗਏ, ਜਦਕਿ ਪੁਲਿਸ ਨੇ ਸਿਰਫ ਇੰਨਾ ਦੱਸਿਆ ਕਿ ਇਹਨਾਂ ਦੀ ਉਮਰ ਵੀਹ ਤੋਂ ਲੈ ਕੇ ਚੌਂਹਠ ਸਾਲ ਦੇ ਦਰਮਿਆਨ ਹੈ। ਪਰ ਇੱਥੇ ਦੱਸ ਦਈਏ ਕਿ ਇਸ ਤੋਂ ਪਹਿਲਾਂ ਵੀ ਕਈ ਗਰੋਹ ਫੜੇ ਗਏ ਸੀ, ਜਿਨ੍ਹਾਂ ਵਿੱਚ ਬਹੁਤ ਸਾਰੇ ਪੰਜਾਬੀ ਮੂਲ ਦੇ ਲੋਕ ਵੀ ਫੜੇ ਗਏ। ਤਾਜ਼ਾ ਫੜੇ ਗਏ ਲੋਕਾਂ ਵਿੱਚ ਕਈ ਅਜੇ ਹਿਰਾਸਤ ਵਿੱਚ ਹਨ, ਜਦਕਿ ਕੁਝ ਇੱਕ ਨੂੰ ਜ਼ਮਾਨਤ ਮਿਲ ਗਈ ਹੈ। ਗੱਡੀਆਂ ਚੋਰੀ ਕਰਕੇ Canada ਵਿੱਚੋਂ ਬਾਹਰ ਭੇਜਣ ਵਾਲਾ ਵੱਡਾ ਚੋਰਾਂ ਦਾ ਗਰੋਹ ਫੜਿਆ ਗਿਆ ਹੈ। Canada ਦੇ ਸੂਬੇ ਓਨਟੇਰੀਓ ਦੀ ਪ੍ਰੋਵਿੰਸ਼ੀਅਲ ਪੁਲਿਸ ਤੇ Canada ਬਾਰਡਰ ਸਰਵਿਸਿਜ਼ ਏਜੰਸੀ ਨੇ ਜਾਣਕਾਰੀ ਦਿੱਤੀ ਹੈ ਕਿ ਉਹਨਾਂ ਨੇ ਇੱਕ ਵੱਡੇ ਗਰੋਹ ਦਾ ਪਰਦਾਫਾਸ਼ ਕੀਤਾ ਜੋ ਮਹਿੰਗੀਆਂ ਗੱਡੀਆਂ ਚੋਰੀ ਕਰਕੇ ਸਮੁੰਦਰੀ ਰਸਤੇ ਕੰਟੇਨਰਾਂ ਵਿੱਚ ਵਿਦੇਸ਼ਾਂ ਨੂੰ ਭੇਜ ਕੇ ਮੋਟੇ ਡਾਲਰ ਕਮਾਉਂਦਾ ਸੀ। ਪੁਲਿਸ ਵੱਲੋਂ ਦਿੱਤੀ ਗਈ ਜਾਣਕਾਰੀ ਮੁਤਾਬਕ ਇੱਕ ਪ੍ਰੋਜੈਕਟ ਚਲਾ ਕੇ ਵੀਹ ਤੋਂ ਵੱਧ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਤੇ ਇੱਕ ਸੌ ਚੌਂਤੀ ਦੋਸ਼ ਲਾਏ ਗਏ ਨੇ। ਇਸ ਗਰੋਹ ਕੋਲੋਂ ਕੁੱਲ ਤਿੰਨ ਸੌ ਛੇ ਚੋਰੀ ਦੀਆਂ ਗੱਡੀਆਂ ਬਰਾਮਦ ਹੋਈਆਂ, ਜਿਨ੍ਹਾਂ ਦੀ ਬਾਜ਼ਾਰੂ ਕੀਮਤ ਪੱਚੀ ਮਿਲੀਅਨ ਡਾਲਰ ਦੱਸੀ ਹੈ ਪੁਲਿਸ ਨੇ। ਪੁਲਿਸ ਦੇ ਦੱਸਣ ਮੁਤਾਬਕ ਇਹ ਗਰੋਹ ਇੱਕ ਤਕੜਾ ਨੈਟਵਰਕ ਚਲਾਉਂਦਾ ਸੀ, ਜਿਨ੍ਹਾਂ ਨੇ Canada ਭਰ ਦੇ ਵਿੱਚ ਕਈ ਬੰਦਰਗਾਹਾਂ ਤੇ ਕੰਟੇਨਰਾਂ ਵਿੱਚ ਬੰਦ ਕਰਕੇ ਮਹਿੰਗੀਆਂ ਲਗਜ਼ਰੀ ਗੱਡੀਆਂ ਨੂੰ ਵਿਦੇਸ਼ਾਂ ਵਿੱਚ ਭੇਜਣ ਦਾ ਕੰਮ ਕੀਤਾ। ਇਹ ਆਮ ਤੌਰ ਤੇ ਮਿਡਲ ਈਸਟ ਤੇ ਪੱਛਮੀ ਅਫਰੀਕਾ ਵਿੱਚ ਗੱਡੀਆਂ ਭੇਜਦੇ ਸਨ ਤੇ ਇਹਨਾਂ ਨੂੰ Canada ਦੀ ਮਾਰਕੀਟ ਨਾਲੋਂ ਦੁੱਗਣੀ ਕੀਮਤ ਤੱਕ ਮਿਲ ਜਾਂਦੀ ਸੀ।
ਇੱਕ ਸਾਂਝੀ ਪੱਤਰਕਾਰ ਵਾਰਤਾ ਵਿੱਚ Canada ਬਾਰਡਰ ਸਰਵਿਸਿਜ਼ ਏਜੰਸੀ ਤੇ ਓਨਟਾਰੀਓ ਪ੍ਰੋਵਿੰਸ਼ੀਅਲ ਪੁਲਿਸ ਨੇ ਦੱਸਿਆ ਕਿ ਕੈਨੇਡੀਅਨ ਗੱਡੀਆਂ ਜਿਨ੍ਹਾਂ ਦੀ ਜ਼ਿਆਦਾ ਡਿਮਾਂਡ ਹੁੰਦੀ ਸੀ, ਉਹਨਾਂ ਨੂੰ ਇਹ ਖਾਸ ਤੌਰ ਤੇ ਚੋਰੀ ਕਰਕੇ ਬਾਹਰ ਭੇਜ ਦਿੰਦੇ ਸਨ। ਅਸਲ ਵਿੱਚ ਇਸ ਪ੍ਰੋਜੈਕਟ ਦੀ ਜਾਂਚ ਦੋ ਹਜ਼ਾਰ ਤੇਈ ਵਿੱਚ ਸ਼ੁਰੂ ਹੋਈ, ਜਦੋਂ ਪੁਲਿਸ ਨੂੰ ਚੋਰੀ ਦੀਆਂ ਚਾਰ ਗੱਡੀਆਂ ਬਰਾਮਦ ਹੋਈਆਂ, ਪਰ ਜਦੋਂ ਉਹਨਾਂ ਨੇ ਹੌਲੀ-ਹੌਲੀ ਪਰਤਾਂ ਨੂੰ ਫਰੋਲਿਆ ਤਾਂ ਚੋਰੀ ਦਾ ਵੱਡਾ ਨੈਟਵਰਕ ਸਾਹਮਣੇ ਆਇਆ। ਪੁਲਿਸ ਨੇ ਜਾਂਚ ਦੌਰਾਨ ਨਕਦੀ ਤੇ ਹਥਿਆਰ ਵੀ ਬਰਾਮਦ ਕੀਤੇ। ਗੱਡੀਆਂ ਦੇ ਨਕਲੀ ਕਾਗਜ਼ ਵੀ ਜੋ ਤਿਆਰ ਕੀਤੇ ਗਏ ਸੀ, ਉਹ ਵੀ ਬਰਾਮਦ ਕੀਤੇ। ਸਰਕਾਰੀ ਅੰਕੜਿਆਂ ਮੁਤਾਬਕ ਸਾਲ ਦੋ ਹਜ਼ਾਰ ਤੇਈ ਵਿੱਚ Canada ਅੰਦਰ ਤੀਹ ਹਜ਼ਾਰ ਤੋਂ ਵੱਧ ਗੱਡੀਆਂ ਚੋਰੀ ਹੋਈਆਂ, ਜਿਸ ਕਾਰਨ ਇੰਸ਼ੋਰੈਂਸ ਇੰਡਸਟਰੀ ਨੂੰ ਇੱਕ ਬਿਲੀਅਨ ਡਾਲਰ ਤੋਂ ਵੱਧ ਦਾ ਨੁਕਸਾਨ ਹੋਇਆ। ਤਾਜ਼ਾ ਫੜੇ ਗਏ ਲੋਕਾਂ ਦੇ ਨਾਮ ਜਾਰੀ ਨਹੀਂ ਕੀਤੇ ਗਏ, ਜਦਕਿ ਪੁਲਿਸ ਨੇ ਸਿਰਫ ਇੰਨਾ ਦੱਸਿਆ ਕਿ ਇਹਨਾਂ ਦੀ ਉਮਰ ਵੀਹ ਤੋਂ ਲੈ ਕੇ ਚੌਂਹਠ ਸਾਲ ਦੇ ਦਰਮਿਆਨ ਹੈ। ਪਰ ਇੱਥੇ ਦੱਸ ਦਈਏ ਕਿ ਇਸ ਤੋਂ ਪਹਿਲਾਂ ਵੀ ਕਈ ਗਰੋਹ ਫੜੇ ਗਏ ਸੀ, ਜਿਨ੍ਹਾਂ ਵਿੱਚ ਬਹੁਤ ਸਾਰੇ ਪੰਜਾਬੀ ਮੂਲ ਦੇ ਲੋਕ ਵੀ ਫੜੇ ਗਏ। ਤਾਜ਼ਾ ਫੜੇ ਗਏ ਲੋਕਾਂ ਵਿੱਚ ਕਈ ਅਜੇ ਹਿਰਾਸਤ ਵਿੱਚ ਹਨ, ਜਦਕਿ ਕੁਝ ਇੱਕ ਨੂੰ ਜ਼ਮਾਨਤ ਮਿਲ ਗਈ ਹੈ।